ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਵਟਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜੀ, ਸੈਮੀ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ, ਸਿੱਧੇ ਲੜ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਜੋ ਪੱਗ ਲਈ ਗਈ ਆ, ਸੱਤ ਮੀਟਰ ਉਹਦੀ ਲੈਂਥ ਆ, ਛੇ ਪੇਚਾਂ ਵਾਲੀ ਪੱਗ ਆ। ਸਿੰਪਲ ਤਰੀਕੇ ਨਾਲ ਪੂਣੀ ਕਰਕੇ ਪਹਿਲਾ ਲੜ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਲੈਣਾ ਹੈ। ਪਹਿਲੇ ਲੜ ਨੂੰ ਉੱਪਰ ਚੱਕ ਕੇ ਉਹਦੇ ਵਿੱਚ ਵੱਟ ਪਾ ਕੇ ਉਹ ਆਪਾਂ ਲੜ ਹੈ ਜੋ ਉਹ ਲਗਾ ਦੇਣਾ ਹੈ। ਅਤੇ ਜਿੰਨੇ ਵੀਰ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਤੇ ਜੋ ਦੂਸਰਾ ਲੜ ਲਗਾਉਣਾ ਹੈ, ਜੋ ਪਹਿਲਾਂ ਆਪਾਂ ਲੜ ਲਗਾਇਆ ਸੀ ਉਹ 'ਤੇ ਬਿਲਕੁਲ ਉੱਪਰ ਲੈ ਜਾਣਾ ਹੈ। ਫਰੰਟ 'ਤੇ ਲਿਆ ਕੇ ਪੂਣੀ ਦਾ ਜਿਹੜਾ ਪਹਿਲਾ ਪੱਲਾ ਹੈ ਉਹਨੂੰ ਉੱਪਰ ਚੱਕ ਕੇ ਅਤੇ ਨੀਚੇ ਜਿੰਨੇ ਲੜ ਪੂਣੀ ਦੇ ਰਹਿ ਗਏ ਨੇ ਉਹਨਾਂ ਨੂੰ ਬਰਾਬਰ ਰੱਖ ਕੇ ਉਹਨਾਂ ਦੇ ਵੱਟ ਨੇ ਉਹ ਪਾ ਲੈਣੇ ਨੇ। ਉਸ ਤੋਂ ਬਾਅਦ ਉਹਨਾਂ ਸਾਰੇ ਵੱਟਾਂ ਨੂੰ ਅੱਗੇ ਕਰਕੇ ਜੋ ਇਹ ਆਪਣਾ ਦੂਸਰਾ ਲੜ ਹੈ ਉਹ ਆਪਾਂ ਲਗਾ ਦੇਣਾ ਹੈ। ਉਸ ਤੋਂ ਬਾਅਦ ਜੋ ਅਗਲਾ ਲੜ ਹੈ, ਜੋ ਪਹਿਲਾਂ ਆਪਾਂ ਲੜ ਲਗਾਇਆ ਸੀ, ਉਹਦੇ ਬਿਲਕੁਲ ਉੱਪਰ ਲਗਾਉਣਾ ਹੈ। ਤਰੀਕਾ ਬਿਲਕੁਲ ਜੋ ਆਪਾਂ ਸਟਾਰਟਿੰਗ ਤੋਂ ਰੱਖਿਆ ਉਹੀ ਤਰੀਕਾ ਰੱਖਣਾ ਹੈ ਵੱਟ ਪਾਉਣ ਦਾ। ਇਹਦੇ ਵਿੱਚ ਜੋ ਵੀਡੀਓ ਦੇ ਵਿੱਚ ਪੱਗ ਬੰਨ੍ਹਣ ਤੋਂ ਪਹਿਲਾਂ ਜੋ ਬੇਸ ਤਿਆਰ ਕੀਤਾ ਹੋਇਆ ਹੈ, ਇਹ ਜੋ ਬੇਸ ਆ ਇਹ ਤੁਸੀਂ ਸਾਈਡ 'ਤੇ ਜੂੜਾ ਵੀ ਕਰ ਸਕਦੇ ਹੋ, ਜਾਂ ਜੋ ਵੀ ਬੇਸ ਦੀ ਆਪਾਂ ਵੀਡੀਓ ਪਾਈ ਹੋਈ ਆ ਜਿਹਦੇ ਵਿੱਚ ਆਪਾਂ ਸਿੰਪਲ ਕੇਸਾਂ ਨੂੰ ਸੈੱਟ ਕਰਕੇ ਸਾਈਡ 'ਤੇ ਅਲੱਗ ਤੋਂ ਕੱਪੜਾ ਰੱਖਦੇ ਹਾਂ, ਤੁਸੀਂ ਉਹ ਕੱਪੜੇ ਦੀ ਵਰਤੋਂ ਵੀ ਕਰ ਸਕਦੇ ਹੋ। ਕਹਿਣ ਤੋਂ ਭਾਵ ਸਾਈਡ ਤੋਂ ਫਲਾਵਟ ਦੇ ਲਈ ਜੇਕਰ ਤੁਸੀਂ ਜੂੜਾ ਕਰ ਸਕਦੇ ਆ ਜਾਂ ਫਿਰ ਸਾਈਡ 'ਤੇ ਕੱਪੜਾ ਰੱਖ ਸਕਦੇ ਹੋ। ਜਿਨ੍ਹਾਂ ਵੀਰਾਂ ਦੇ ਕੇਸ ਨਹੀਂ ਰੱਖੇ ਹੋਏ, ਉਹ ਇਹ ਸਟਾਈਲ ਦੇ ਵਿੱਚ, ਸ਼ੇਪ ਦੇ ਵਿੱਚ ਵੀਡੀਓ ਦੇ ਦੇਖ ਕੇ ਜੋ ਪੱਗ ਬੰਨ੍ਹਣਾ ਚਾਹੁੰਦੇ ਆ, ਉਹ ਸਿੰਪਲੀ ਦੂਸਰੇ ਤੀਸਰੇ ਲੜ ਦੇ ਵਿੱਚ ਹਲਕਾ ਜਿਹਾ ਕੱਪੜਾ ਰੱਖ ਕੇ ਇੱਦਾਂ ਦੀ ਸ਼ੇਪ ਆ ਉਹ ਟਾਈ ਕਰ ਸਕਦੇ ਆ।
ਜਿੱਦਾਂ ਤੁਸੀਂ ਦੇਖ ਸਕਦੇ ਹੋ ਤੀਸਰੇ ਲੜ ਤੱਕ ਜਿੱਥੇ ਤੱਕ ਸ਼ੇਪ ਬਾਹਰ ਨੂੰ ਆਪਾਂ ਇਸ ਤਰ੍ਹਾਂ ਰੱਖਣੀ ਆ। ਸੈਮੀ ਇਹ ਸ਼ੇਪ ਤਾਂ ਇੱਦਾਂ ਟਿਕੀ ਰਹਿਣੀ ਆ ਜੇ ਸਾਈਡ 'ਤੇ ਆਪਣਾ ਜੂੜਾ ਹੋਵੇਗਾ ਜਾਂ ਫਿਰ ਸਾਈਡ 'ਤੇ ਆਪਾਂ ਥੋੜ੍ਹਾ ਬਹੁਤ ਕੱਪੜਾ ਰੱਖਿਆ ਹੋਵੇਗਾ। ਇਸ ਤੋਂ ਬਾਅਦ ਅਗਲਾ ਲੜ ਉੱਪਰਲੇ ਪਾਸਿਓਂ ਉਹਨੂੰ ਨਾਲ ਦੀ ਨਾਲ ਫੇਰ ਮੋੜਨਾ ਹੈ। ਇੱਦਾਂ ਮੋੜਨ ਦੇ ਨਾਲ ਕੀ ਆ, ਉਹ ਜੋ ਉੱਪਰ ਦੀਆਂ ਟਰਨਾਂ ਉਹਨਾਂ ਦੀ ਸਫਾਈ ਚੰਗੇ ਤਰੀਕੇ ਨਾਲ ਹੋ ਜਾਂਦੀ ਆ, ਪੱਗ ਦੀ ਸ਼ੇਪ ਬਹੁਤ ਸੋਹਣੀ ਆ ਜਾਂਦੀ ਆ। ਅਤੇ ਫਰੰਟ 'ਤੇ ਲਿਆ ਕੇ ਫਿਰ ਉਹੀ ਤਰੀਕੇ ਨਾਲ ਇਹ ਲੜ ਦੇ ਵਿੱਚ ਵੱਟ ਪਾ ਲੈਣੇ ਨੇ। ਜਿੱਦਾਂ ਤੁਸੀਂ ਦੇਖ ਸਕਦੇ ਹੋ ਉੱਪਰਲੇ ਪਾਸਿਓਂ ਵੀ ਉਹਨੂੰ ਨਾਲ ਦੀ ਨਾਲ ਮੋੜਨਾ ਜ਼ਰੂਰੀ ਹੈ। ਜੋ ਤੀਸਰਾ ਲੜ ਹੈ ਲਗਾਇਆ ਇਹਦੇ ਤੋਂ ਪਹਿਲਾਂ ਉਹਦੇ ਬਰਾਬਰ ਰੱਖ ਕੇ ਲੜ ਜੋ ਮੋੜਿਆ ਹੈ ਉੱਪਰੋਂ। ਅਤੇ ਉਸ ਤੋਂ ਬਾਅਦ ਜਿ ਜਿੰਨੀ ਕੁ ਸ਼ੇਪ ਆਪਾਂ ਸਾਈਡ ਤੋਂ ਕੱਢਣੀ, ਉਸ ਤੋਂ ਬਾਅਦ ਜਿੰਨਾ ਅਗਲੀ ਸ਼ੇਪ ਆ ਉਹ ਆਪਾਂ ਨਾਲ ਲਗਾ ਦਿੱਤੀ ਗਈ ਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਇੰਨੀ ਸ਼ੇਪ ਪੱਗ ਦੀ ਆਪਾਂ ਰੱਖਣੀ ਹੈ। ਉਸ ਤੋਂ ਬਾਅਦ ਅਗਲਾ ਲੜ ਫਿਰ ਜੋ ਆਪਾਂ ਪੰਜਵਾਂ ਲੜ ਲੱਗਿਆ ਸੀ, ਛੇਵਾਂ ਲੜ ਉਹ ਤੋਂ ਥੋੜ੍ਹਾ ਜਿਹਾ ਥੱਲੇ ਰੱਖ ਲੈਣਾ ਹੈ। ਫਰੰਟ 'ਤੇ ਲਿਆ ਕੇ ਫਿਰ ਉਹੀ ਤਰੀਕੇ ਨਾਲ ਇਹਦੇ ਲੜ ਇਹਨੂੰ ਆਪਾਂ ਸਾਫ਼ ਨਹੀਂ ਲਗਾਉਣੇ, ਇਹਦੇ ਵਿੱਚ ਵੀ ਜੋ ਵੱਟ ਨੇ ਉਹ ਪਾ ਦੇਣੇ ਨੇ। ਤਕਰੀਬਨ ਆਪਣਾ ਛੇ ਲੜ ਲਗਾ ਕੇ ਆਪਣੀ ਪੱਗ ਦੀ ਸ਼ੇਪ ਆ ਉਹ ਰੈਡੀ ਹੋ ਗਈ ਆ ਜੀ। ਜਿੰਨੇ ਵੀਰ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਉੱਪਰਲੇ ਪਾਸਿਓਂ ਜਿਵੇਂ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਮੋੜਿਆ ਹੈ ਜੋ ਆਪਾਂ, ਇਹ ਮੋੜਨਾ ਜ਼ਿਆਦਾ ਜ਼ਰੂਰੀ ਆ ਤਾਂ ਜੋ ਸ਼ੇਪ ਇੱਦਾਂ ਦੀ ਆ ਸਕੇ ਆਪਣੀ ਪੱਗ ਦੀ। ਅਤੇ ਬਾਜ ਦੀ ਮਦਦ ਦੇ ਨਾਲ ਆਪਾਂ ਜੋ ਸੈਂਟਰ ਦੇ ਵਿੱਚੋਂ ਆਪਾਂ ਜੋ ਵੱਟ ਢਿੱਲੇ ਹੋ ਜਾਂਦੇ ਆ ਉਹ ਸਹੀ ਕਰ ਲੈਣੇ ਨੇ।
ਬਾਅਦ ਦੇ ਵਿੱਚ ਵੱਟਾਂ ਨੂੰ ਬਿਲਕੁਲ ਨੇੜੇ ਨੇੜੇ ਕਰਕੇ ਜਿਹੜੇ ਸਟੈਪ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੱਦਾਂ ਕਰਕੇ ਪੱਗ ਦੇ ਜੋ ਵੱਟ ਨੇ ਉਹਨਾਂ ਨੂੰ ਹੋਰ ਜ਼ਿਆਦਾ ਉਹਨਾਂ ਦੀ ਜੋ ਬਣਤਰ ਆ ਹੋਰ ਜ਼ਿਆਦਾ ਨੇੜੇ ਕਰਕੇ ਵਲ ਨੇ ਵਧਾ ਦੇਣੇ ਨੇ। ਇਹਦੇ ਨਾਲ ਕੀ ਆ, ਜੋ ਪੱਗ ਹੈ ਉਹ ਦਿੱਖ ਦੇ ਪ੍ਰਤੀ ਪਹਿਲਾਂ ਦੇ ਨਾਲੋਂ ਹੋਰ ਜ਼ਿਆਦਾ ਸੋਹਣੀ ਲੱਗੇਗੀ। ਉਸ ਤੋਂ ਬਾਅਦ ਆਪਾਂ ਲਾਸਟ ਲੜ ਹੈ ਉਹ ਲਗਾਉਣਾ ਹੈ। ਲਾਸਟ ਲੜ ਲਗਾਉਣ ਦੇ ਲਈ ਆਪਾਂ ਲਾਸਟ ਲੜ ਨੂੰ ਦੋਨਾਂ ਸਾਈਡਾਂ ਤੋਂ ਬਿਲਕੁਲ ਹਲਕਾ ਜਿਹਾ ਅੰਦਰ ਨੂੰ ਫੋਲਡ ਕਰ ਲੈਣਾ ਹੈ। ਇਹ ਜੋ ਆਪਾਂ ਲੜ ਲਗਾਉਣਾ ਹੈ ਇਹ ਵੀ ਬਿਨਾਂ ਸਫਾਈ ਤੋਂ ਵੱਟਾਂ ਵਾਲਾ ਆਪਾਂ ਲੜ ਹੈ ਉਹ ਲਗਾਉਣਾ ਹੈ। ਸਿੰਪਲੀ ਲੜ ਦੀ ਸੈਟਿੰਗ ਕਰਨ ਤੋਂ ਬਾਅਦ ਜਿੰਨੇ ਲੜ ਦੇ ਵਿੱਚ ਵੱਟ ਨੇ ਉਹਨਾਂ ਨੂੰ ਅੱਗੇ ਕਰਕੇ ਸਹੀ ਕਰ ਲੈਣਾ ਹੈ। ਫਰੰਟ 'ਤੇ ਲਿਆ ਕੇ ਲੜ ਦੀ ਜੋ ਚੌੜਾਈ ਹੈ ਉਹ ਘਟਾ ਕੇ ਬਿਲਕੁਲ ਸਿੱਧਾ ਜਿੱਦਾਂ ਤੁਸੀਂ ਦੇਖ ਸਕਦੇ ਹੋ ਲੜ ਹੈ ਉਹ ਉਹ ਲਗਾ ਦੇਣਾ ਹੈ। ਬਾਜ ਦੀ ਮਦਦ ਨਾਲ ਸਾਰੀ ਵੱਟਾਂ ਦੀ ਆਪਾਂ ਜੋ ਸੈਟਿੰਗ ਉਹ ਕਰ ਲੈਣੀ ਆ। ਉਸ ਤੋਂ ਬਾਅਦ ਆਪਾਂ ਜੋ ਸਿਰ ਹੈ ਆਪਾਂ ਉਹ ਆਪਣਾ ਢੱਕਣਾ ਹੈ। ਸਿਰ ਢੱਕਣ ਲਈ ਸਭ ਤੋਂ ਜੋ ਆਪਾਂ ਪਹਿਲਾ ਲੜ ਲਗਾਇਆ ਸੀ ਉਹਨੂੰ ਉੱਪਰ ਵੱਲ ਖਿੱਚ ਕੇ ਲੜ ਨੂੰ ਖਿਲਾਰ ਕੇ ਸਿਰ ਦੇ ਉੱਪਰ ਵਿਛਾ ਲੈਣਾ ਹੈ।
ਉਸ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਲੜ ਨੂੰ ਸਿਰ ਦੇ ਵਿੱਚ ਕਵਰ ਹੈ ਉਹ ਕਰ ਦੇਣਾ ਹੈ। ਇਹਦੇ ਲਈ ਤੁਸੀਂ ਬਾਜ ਦੀ ਮਦਦ ਵੀ ਲੈ ਸਕਦੇ ਹੋ, ਸਿੰਪਲ ਹੱਥਾਂ ਦੇ ਨਾਲ ਵੀ ਤੁਸੀਂ ਕਵਰ ਕਰ ਸਕਦੇ ਹੋ। ਅਤੇ ਜੋ ਆਪਣਾ ਲਾਸਟ ਲੜ ਸੀ ਉਹਦੇ ਉੱਪਰਲੇ ਪਾਸੇ ਫਰੰਟ 'ਤੇ ਤਾਂ ਕੋਈ ਵੀ ਪੱਗ ਪੈਨ ਨਹੀਂ ਲੱਗਿਆ ਜਾਵੇਗਾ, ਕਿਉਂਕਿ ਜੋ ਆਪਾਂ ਲਾਸਟ ਲੜ ਆ ਉਹ ਆਪਾਂ ਬਿਲਕੁਲ ਸਿੱਧਾ ਕਰਕੇ ਲਗਾਇਆ ਹੈ। ਅਤੇ ਜੋ ਆਪਣਾ ਲਾਸਟ ਲੜ ਆ ਇਹਦੇ ਉੱਪਰਲੇ ਪਾਸੇ ਵੀ ਆਪਾਂ ਪੱਗ ਪੈਨ ਉਹ ਲੜ ਨੂੰ ਟਿਕਾਉਣ ਦੇ ਲਈ ਲਗਾ ਸਕਦੇ ਹਾਂ। ਅਤੇ ਉੱਪਰਲੀਆਂ ਜੋ ਟਰਨਾਂ ਨੇ, ਉੱਪਰਲੇ ਲੜ ਨੇ, ਉਹਨਾਂ ਨੂੰ ਵੀ ਆਵਾਜ਼ ਦੀ ਮਦਦ ਨਾਲ ਸਾਫ਼ ਆਪਾਂ ਕਰ ਦੇਣਾ ਹੈ। ਬਾਜ ਦੀ ਮਦਦ ਨਾਲ ਫਿਫਟੀ ਦਾ ਸਾਈਜ਼ ਲੋੜ ਮੁਤਾਬਿਕ ਆਪਾਂ ਰੱਖ ਕੇ ਉੱਪਰ ਵੱਲ ਚੱਕ ਦੇਣਾ ਹੈ। ਅਤੇ ਆਪਣਾ ਜੋ ਪਿਛਲਾ ਲੜ ਹੈ ਉਹਨੂੰ ਆਪਾਂ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਖਿੱਚ ਕੇ ਲਗਾ ਦੇਣਾ ਹੈ। ਅਤੇ ਅਗੇਨ ਵੀਰਾਂ ਨੂੰ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਜਿਨ੍ਹਾਂ ਵੀਰਾਂ ਨੇ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਹੋ ਸਕੇ ਤਾਂ ਚੈਨਲ ਵੀਡੀਓ ਆਪਣੀ ਉਹਨਾਂ ਦਾ ਲਿੰਕ ਆਪਣੇ ਫੇਸਬੁੱਕ ਜਾਂ ਆਪਦੇ WhatsApp account 'ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਹੋਰਾਂ ਵੀਰਾਂ ਤੱਕ ਜੋ ਵੀਡੀਓ ਆ ਉਹ ਪਹੁੰਚ ਸਕੇ। ਤੁਹਾਡਾ ਇੱਕ ਸ਼ੇਅਰ ਕਿਸੇ ਵੀਰ ਤੱਕ ਵੀਡੀਓ ਪਹੁੰਚ ਜਾਵੇਗੀ, ਉਹਦੀ ਕਾਫੀ ਹੈਲਪ ਕਰ ਸਕਦਾ। ਸੋ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਜਲਦੀ ਆਪਾਂ ਨਵੀਂ ਵੀਡੀਓ ਲੈ ਕੇ ਆਪ ਸਭ ਦੀ ਜੋ ਡਿਮਾਂਡ 'ਤੇ ਮੁੱਖ ਰੱਖਦੇ ਹਾਂ, ਆਪਾਂ ਨਵੀਂ ਵੀਡੀਓ ਜਲਦੀ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।